ਪੰਜਾਬ ਦਾ ਸਭ ਤੋਂ ਵੱਡਾ ਦੁਖਾਂਤਾਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਹੁਤ ਬਰਾਲੇ ਕਰ ਲਿਆ ਨਸ਼ਾ ਆ ਰਿਹਾ ਜੀ ਪਾਕਿਸਤਾਨ ਤੋਂ ਆ ਰਿਹਾ ਡਰੋਨ ਰਾਹੀਂ ਆ ਰਿਹਾ ਉਹ ਸੈਟਰ ਗਵਰਨਮੈਂਟ ਨੇ ਕੰਟਰੋਲ ਕਰਨਾ ਨਸ਼ਾ ਆ ਰਿਹਾ ਗੁਜਰਾਤ ਤੋਂ ਆ ਰਿਹਾ ਮਹਾਰਾਸ਼ਟਰ ਤੋਂ ਆ ਰਿਹਾ ਜਿਹੜਾ ਉੱਥੇ ਜਿਹੜੇ ਤੁਹਾਡੇ ਜਿੰਨੇ ਵੀ ਰਿਪੋਰਟਸ ਆ ਗਏ ਉਥੋਂ ਆ ਰਿਹਾ ਦੂਜੀਆਂ ਸਟੇਟਸ ਤੋਂ ਆ ਰਿਹਾ ਪੰਜਾਬ ਦੇ ਵਿੱਚ ਨਸ਼ਾ ਬਾਹਰੋਂ ਆ ਰਿਹਾ ਜਿਹੜਾ ਮੈਡੀਕਲ ਨਸ਼ਾ ਜਿਵੇਂ ਤੁਹਾਡੇ ਬਦੀ ਦੇ ਵਿੱਚ ਫੈਕਟਰੀਆਂ ਸੀ ਉੱਥੋਂ ਆਉਂਦਾ ਸੀਗਾ ਜੀ ਇਹਦੇ ਵਾਸਤੇ ਜਿਹੜਾ ਹੈਗਾ ਪੁਲਿਸ ਆਪਣਾ ਆਪਣੇ ਤਰੀਕੇ ਨਾਲ ਬਹੁਤ ਵਧੀਆ ਕੋਸ਼ਿਸ਼ ਕਰ ਰਹੀ ਆ ਬਹੁਤ ਬੰਦੇ ਫੜਿਆ ਉਹਨਾਂ ਨੇ ਖੈਰੋਵਰ ਨਾਲ ਫੜਿਆ ਪੁਲਿਸ ਆਪਣਾ ਪੂਰੀ ਕੋਸ਼ਿਸ਼ ਕਰਦੀ ਆ ਤੰਦੇਈ ਦਾ ਤੇ ਆਪਾਂ ਵੀ ਆਪਣਾ ਯੋਗਦਾਰ ਪਾਈ ਆ ਜੀ ਇਹਦੇ ਵਿੱਚ ਜਿਹੜੀ ਡਿਮਾਂਡ ਰਿਡਕਸ਼ਨ ਹੈ ਹਰ ਪਾਸੇ ਕਰਦੀ ਆ ਹਾਰਮਨ ਰਿਡਕਸ਼ਨ ਹੈ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਮੈਂ ਬੇਇਤੀ ਕਰਦਾ ਜਿੰਨੇ ਵੀ ਜਿਹੜਾ ਵੀ ਮੇਰੀ ਆਵਾਜ਼ ਸੁਣਦਾ ਵੀ ਜਿਹੜਾ ਬੱਚਾ ਟੀਕਾ ਲਾਉਂਦਾ ਉਹਨੂੰ ਸਾਡੇ ਕੋਲ ਲਿਆਓ ਅਸੀਂ ਉਹਨੂੰ ਦਾਖਲ ਕਰਾਂਗੇ ਸਿਹਤ ਮਾਹਕਮੇ ਦੇ ਕਰਮਚਾਰੀਆਂ ਨਾਲ ਕੰਟੈਕਟ ਕਰੋ ਉਹਦੇ ਉਹਦੇ ਟੀਕੇ ਲਾਣੇ ਬੰਦ ਕਰਾ ਕੇ ਗੋਲੀਆਂ ਤੇ ਪਾ ਦਾਂਗੇ ਗੋਲੀਆਂ ਛਡਾ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾ ਦਾਂਗੇ ਇਹ ਅਸੀਂ ਸਾਰਾ ਕੁਝ ਕਰਾਂਗੇ ਪੰਜਾਬ ਸਰਕਾਰ ਕਮਿਟਿਡ ਹੈ ਇਹਦੇ ਵਾਸਤੇ ਮਾਨ ਸਾਹਿਬ ਜਿਹੜੇ ਕਿੰਨੇ ਕਿਥੇ ਦੌੜ ਕੇ ਦੇਖੋ ਨਸ਼ਾ ਛਡਾਓ ਕਿੱਦਾਂ ਕਰੀਏ ਉਹਦੇ ਵਾਸਤੇ ਨਵੀਂ ਨਵੀਂ ਜਿਹੜੀ ਪਾਲਸੀ ਲੈ ਕੇ ਆ ਰਹੇ ਉਹਦਾ ਨਸ਼ਾ ਛਡਾ ਕੇ ਉਹਨੂੰ ਉਹਦੀ ਉਹਦੀ ਕਾਉਂਸਲਿੰਗ ਕਰਕੇ ਫੈਮਿਲੀ ਕਾਉਂਸਲਿੰਗ ਕਰਕੇ ਉਹਨੂੰ ਕੋਈ ਕੰਮਸ ਖਾ ਕੇ ਕੰਮ ਤੇ ਲਾਣਾ ਖੇਡਣ ਲਾਣਾ ਕਿਸੇ ਉਹਨੂੰ ਚੰਗੇ ਕੰਮ ਚੰਗੇ ਪਾਸੇ ਲਾਣਾ ਤੇ ਜਿਹੜੇ ਤੇ ਨਸ਼ਾ ਵੇਚਣ ਵਾਲੇ ਆ ਚੱਟਮਾਰ ਆ ਉਹਨਾਂ ਨੂੰ ਸਾਰਿਆਂ ਨੂੰ ਪਾਹੇ ਲਾਣਾ ਸੋ ਇਹ ਉਹਨਾਂ ਨੂੰ ਜਿਹੜਾ ਜਿੰਨਾਂ ਦੇ ਵਿੱਚ ਰੱਖਣਾ ਲੇਕਿਨ ਜਿਹੜਾ ਨਸ਼ਾ ਕਰਦਾ ਉਹ ਮਰੀਜ਼ ਹੈ ਉਹ ਉਹਦੇ ਨਾਲ ਅੰਦਰਦੀ ਨਾਲ ਰੋਗੀ ਕਰਨਾ ਲਾਈਜ਼ ਕਰ ਰਿਹਾ ਜੀ ਨਵੀਂ ਪਾਲਿਸੀ ਲੈ ਕੇ ਆ ਰਹੇ ਆ ਇਸੇ ਤਰ੍ਹਾਂ ਬੱਚਿਆਂ ਵਿੱਚ ਸੂ ਸਾਈਡ ਦੀ ਟ੍ਰੈਂਡੈਂਸੀ ਆ ਉਹਦੇ ਵਾਸਤੇ ਪਾਲਿਸੀ ਲੈ ਕੇ ਆ ਰਹੇ ਆ ਅਸੀਂ ਇੱਕ ਪੂਰਾ ਇੱਕ ਰੋਬਸਟ ਜਿਹੜਾ ਮੈਕਨਿਜ਼ਮ ਬਣਾ ਕੇ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਰੱਖਿਓ ਸਾਡਾ ਸਾਥ ਦਿਓ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਆਪਣੇ ਪਿੰਡ ਨੂੰ ਆਪਣੇ ਮੱਲੇ ਨੂੰ ਨਸ਼ਾ ਮੁਕਤ ਕਰੋ ਸ਼ੁਰੂਆਤ ਆਪਣੇ ਘਰ ਤੋਂ ਕਰੋ ਆਪਣੇ ਘਰ ਤੋਂ ਆਪਣੇ ਪਿੰਡ ਤੋਂ ਆਪਣੇ ਮੱਲੇ ਤੋਂ ਜੇ ਆਪਾਂ ਇਹ ਕਰਾਂਗੇ ਤਾਂ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਏਗਾ ਬਹੁਤ ਬਹੁਤ ਪੰਜਾਬ ਦਾ ਸਭ ਤੋਂ ਦੇ ਮੁੱਖ ਮੰਤਰੀ ਸਾਹਿਬ ਨੇ ਬਹੁਤ ਬਰਾਲੇ ਕਰ ਰਿਹਾ ਨਸ਼ਾ ਆ ਰਿਹਾ ਜੀ ਪਾਕਿਸਤਾਨ ਤੋਂ ਆ ਰਿਹਾ ਡਰੋਨ ਰਾਹੀਂ ਆ ਰਿਹਾ ਉਹ ਸੈਕਟਰ ਗਵਰਨਮੈਂਟ ਨੇ ਕੰਟਰੋਲ ਕਰਨਾ ਨਸ਼ਾ ਆ ਰਿਹਾ ਗੁਜਰਾਤ ਤੋਂ ਆ ਰਿਹਾ ਮਹਾਰਾਸ਼ਟra ਤੋਂ ਆ ਰਿਹਾ ਜਿਹੜਾ ਉੱਥੇ ਜਿਹੜੇ ਤੁਹਾਡੇ ਜਿੰਨੇ ਵੀ ਪੋਰਟਸ ਆ ਗਏ ਉੱਥੋਂ ਆ ਰਿਹਾ ਦੂਤੀਆ ਸਟੇਟ ਤੋਂ ਆ ਰਿਹਾ ਪੰਜਾਬ ਦੇ ਵਿੱਚ ਨਸ਼ਾ ਬਾਹਰੋਂ ਆ ਰਿਹਾ ਜਿਹੜਾ ਮੈਡੀਕਲ ਨਸ਼ਾ ਜਿਵੇਂ ਤੁਹਾਡੇ ਬਦੀ ਦੇ ਵਿੱਚ ਫਟਕ ਰਿਹਾ ਸੀ ਉੱਥੋਂ ਆਉਂਦਾ ਸੀ ਜੀ ਇਹਦੇ ਵਾਸਤੇ ਜਿਹੜਾ ਹੈਗਾ ਪੁਲਿਸ ਆਪਣਾ ਆਪਣੇ ਤਰੀਕੇ ਨਾਲ ਬਹੁਤ ਵਧੀਆ ਕੋਸ਼ਿਸ਼ ਕਰ ਰਹੀ ਹੈ ਬਹੁਤ ਬੰਦੇ ਫੜਿਆ ਉਹਨਾਂ ਨੇ ਖੈਰੋਨ ਨਾਲ ਫੜ ਇਹਦੇ ਵਿੱਚ ਜਿਹੜੀ ਡਿਮਾਂਡ ਰਿਡਕਸ਼ਨ ਹੈ ਉਹ ਬਾਅਦ ਵਿੱਚ ਕਰਦੇ ਆਂ ਹਾਰਮ ਰਿਡਕਸ਼ਨ ਹੈ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਜਿੰਨੇ ਵੀ ਜਿਹੜਾ ਵੀ ਮੇਰੀ ਆਵਾਜ਼ ਸੁਣਦਾ ਵੀ ਜਿਹੜਾ ਬੱਚਾ ਟੀਕਾ ਲਾਉਂਦਾ ਉਹਨੂੰ ਸਾਡੇ ਕੋਲ ਲਿਆਓ ਅਸੀਂ ਉਹਨੂੰ ਦਾਖਲ ਕਰਾਂਗੇ ਸਿਹਤ ਮਹਿਕਮੇ ਦੇ ਕਰਮਚਾਰੀ ਨਾਲ ਕੰਟੈਕਟ ਕਰੋ ਉਹਦੇ ਉਹਦੇ ਟੀਕੇ ਲਾਣੇ ਬੰਦ ਕਰਾ ਕੇ ਗੋਲੀਆਂ ਤੇ ਪਾ ਦਾਂਗੇ ਗੋਲੀਆਂ ਛਡਾ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾ ਦਾਂਗੇ ਇਹ ਅਸੀਂ ਸਾਰਾ ਕੁਝ ਕਰਾਂਗੇ ਪੰਜਾਬ ਸਰਕਾਰ ਕਮਿਟਡ ਹੈ ਇਹਦੇ ਵਾਸਤੇ ਮਾਨ ਸਾਹਿਬ ਜਿਹੜੇ ਕਿਤਨੇ ਫੰਡ ਵੀ ਦੇ ਰਹੇ ਦੇਖੋ ਨਸਾ ਸਟਾਪ ਕਰਦੇ ਆ ਤੇ ਅਸੀਂ ਉਹਦੇ ਵਾਸਤੇ ਨਵੀਂ ਨਵੀਂ ਜਿਹੜੀ ਪਾਲਿਸੀ ਲੈ ਕੇ ਆ ਰਹੇ ਆ ਨਵੀਂ ਪਾਲਿਸੀ ਵਿੱਚ ਉਹਨੂੰ ਡੀਕਮਪਲਾਈਜ਼ ਕਰ ਰਹੇ ਆ ਜਿਹੜਾ ਨਸ਼ਾ ਕਰਦਾ ਉਹਨੂੰ ਜੇਲ੍ਹ ਚ ਨਹੀਂ ਭੇਜਣਾ ਉਹਨੂੰ ਹਸਪਤਾਲ ਚ ਭੇਜੋ ਉਹਦਾ ਨਸ਼ਾ ਛਡਾ ਕੇ ਉਹਨੂੰ ਉਹਦੀ ਉਹਦੀ ਕਾਉਂਸਲਿੰਗ ਕਰਕੇ ਫੈਮਿਲੀ ਕਾਉਂਸਲਿੰਗ ਕਰਕੇ ਉਹਨੂੰ ਕੋਈ ਕੰਮ ਸਤਾ ਕੇ ਕੰਮ ਤੇ ਲਾਣਾ ਖੇਡਣ ਲਾਣਾ ਕਿਸੇ ਉਹਨੂੰ ਚੰਗੇ ਕੰਮ ਚੰਗੇ ਪਾਸੇ ਲਾਣਾ ਤੇ ਜਿਹੜੇ ਤੇ ਨਸ਼ਾ ਵੇਚਣ ਵਾਲੇ ਆ ਚੱਟਮਾਰ ਆ ਉਹਨਾਂ ਨੂੰ ਸਾਰਿਆਂ ਨੂੰ ਬਾਹੇ ਲਾਣਾ ਸੋ ਇਹ ਉਹਨਾਂ ਨੂੰ ਜਿਹੜਾ ਜਿਲ੍ਹਾ ਦੇ ਵਿੱਚ ਰੱਖਣਾ ਲੇਕਿਨ ਜਿਹੜਾ ਨਸ਼ਾ ਕਰਦਾ ਉਹ ਮਰੀਜ਼ ਹੈ ਉਹਦੇ ਉਹਦੇ ਨਾਲ ਅੰਦਰਦੀ ਨਾਲ ਉਹ ਡੀਕਨੋਲਾਈਜ਼ ਕਰ ਰਿਹਾ ਜੀ ਨਵੀਂ ਪਾਲਿਸੀ ਲੈ ਕੇ ਆ ਰਹੇ ਆ ਇਸੇ ਤਰ੍ਹਾਂ ਬੱਚਾਂ ਵਿੱਚ ਸੂ ਸਾਈਡ ਦੀ ਟ੍ਰੈਂਡੈਂਸੀ ਆ ਉਹਦੇ ਵਾਸਤੇ ਪਾਲਿਸੀ ਲੈ ਕੇ ਆ ਰਹੇ ਆ ਅਸੀਂ ਇੱਕ ਪੂਰਾ ਇੱਕ ਰੋਬਸਟ ਜਿਹੜਾ ਮੈਕੈਨਿਜ਼ਮ ਬਣਾ ਕੇ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਰੱਖਿਓ ਸਾਡਾ ਸਾਥ ਦਿਓ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਆਪਣੇ ਪਿੰਡ ਨੂੰ ਆਪਣੇ ਮੱਲੇ ਨੂੰ ਨਸ਼ਾ ਮੁਕਤ ਕਰੋ ਸ਼ੁਰੂਆਤ ਆਪਣੇ ਘਰ ਤੋਂ ਕਰੋ ਆਪਣੇ ਘਰ ਤੋਂ ਆਪਣੇ ਪਿੰਡ ਤੋਂ ਆਪਣੇ ਮੱਲੇ ਤੋਂ ਜੇ ਆਪਾਂ ਇਹ ਕਰਾਂਗੇ ਤਾਂ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਏਗਾ ਬਹੁਤ ਬਹੁਤ